ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel Jhajj agriculture ਤੇ। ਜਿਵੇਂ ਕਿ ਦੋਸਤੋ ਆਪਾਂ ਖੇਤੀਬਾੜੀ ਨਾਲ ਸੰਬੰਧਿਤ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ, ਅੱਜ ਦੀ ਵੀਡੀਓ ਆਪਣੀ ਮੱਕੀ ਦੇ ਅਚਾਰ ਤੇ ਲੈ ਕੇ ਆਇਆ ਵੀ ਟੋਏ ਦੇ ਵਿੱਚ ਮੱਕੀ ਦਾ ਕਿਵੇਂ ਆਪਾਂ ਅਚਾਰ ਪਾ ਸਕਦੇ ਹਾਂ, ਉਹਦੀ ਸਾਂਭ ਸੰਭਾਲ ਕਿਵੇਂ ਕਰਨੀ ਆ, ਇਹਦੇ ਵਿੱਚ ਕਿਹੜੀਆਂ ਚੀਜ਼ਾਂ ਪਾਉਣੀਆਂ ਨੇ ਤੇ ਕਿਹੜੀਆਂ ਚੀਜ਼ਾਂ ਨਹੀਂ ਪਾਉਣੀਆਂ, ਉਹ ਸਾਰਾ ਕੁਝ ਆਪਾਂ ਤੁਹਾਨੂੰ ਡਿਟੇਲ ਦੇ ਵਿੱਚ ਦੱਸ ਦਵਾਂਗੇ। ਦੋਸਤੋ, ਜੇਕਰ ਮੈਂ ਤੁਹਾਨੂੰ ਦੱਸ ਦਵਾਂ ਵੀ ਆਪਣੇ ਪੰਜਾਬ ਦੇ ਵਿੱਚ ਚਾਰ ਕਿਸਮ ਦੇ ਅਚਾਰ ਪਾਏ ਜਾਂਦੇ ਨੇ: ਮੱਕੀ ਦਾ ਅਚਾਰ, ਚਰੀ ਦਾ ਅਚਾਰ, ਗੰਨੇ ਦਾ ਅਚਾਰ ਤੇ ਕਣਕ ਦਾ ਅਚਾਰ। ਚਾਰ ਕਿਸਮ ਦੇ ਅਚਾਰ ਨੇ ਜਿਹੜੇ ਪਸ਼ੂਆਂ ਦੇ ਲਈ ਆਪਾਂ ਪਾ ਸਕਦੇ ਹਾਂ। ਅਤੇ ਇਸ ਤੋਂ ਇਲਾਵਾ ਜਿਹੜਾ ਮੱਕੀ ਦਾ ਇਹ ਕਾਫੀ ਫੇਮਸ ਆ, ਜ਼ਿਆਦਾਤਰ ਇਹੀ ਪਾਇਆ ਜਾਂਦਾ ਆ। ਪਰ ਇਹਦੇ ਵਿੱਚ ਜਿਹੜੀਆਂ ਸਾਵਧਾਨੀਆਂ ਹੁੰਦੀਆਂ ਨੇ, ਜਿਹੜੀਆਂ ਕਿ ਅੱਗੇ ਜਾ ਕੇ ਆਪਣਾ ਸਾਇਲਜ ਵਾਲਾ ਪਿੱਟ ਆ ਉਹ ਖਰਾਬ ਨਾ ਹੋਵੇ, ਉਹਦੇ ਵਿੱਚ ਫੰਗਸ ਵਗੈਰਾ ਨਾ ਪਵੇ ਅਤੇ ਉਹ ਉੱਪਰੋਂ ਗਲਣ ਦੀ ਸਮੱਸਿਆ ਜਾਂ ਵਿੱਚ ਕਿਤੇ ਸੁੰਡ ਪੈਣ ਦੀ ਸਮੱਸਿਆ ਨਾ ਆਵੇ, ਉਹਨਾਂ ਦੇ ਵਿਚਾਰੇ ਆਪਾਂ ਅੱਜ ਵਿਚਾਰ ਚਰਚਾ ਕਰਾਂਗੇ। ਅਤੇ ਤੁਸੀਂ ਸਕਰੀਨ ਦੇ ਉੱਪਰ ਦੇਖ ਹੀ ਸਕਦੇ ਹੋ ਵੀ ਆਪਾਂ ਇੱਥੇ ਦੋ ਪਿੱਟ ਦਾ ਸਾਇਲਜ ਦੋ ਤਿਆਰ ਕੀਤਾ ਆ, ਅਲੱਗ-ਅਲੱਗ ਟੋਏ ਨੇ ਦੋਨੋਂ, ਅਤੇ ਦੋਨਾਂ ਦੇ ਵਿੱਚ ਤਕਰੀਬਨ ਦਸ ਕੁ ਕਿੱਲਿਆਂ ਦਾ ਅਚਾਰ ਪੈ ਜਾਣਾ ਆ। ਅਤੇ ਜਿਹੜੀ ਇਹਨਾਂ ਦੀ ਲੰਬਾਈ ਚੌੜਾਈ ਆ ਉਹ ਦੇਖੋ ਤੁਸੀਂ ਆਪਣੇ, ਹਮੇਸ਼ਾ ਜਿਵੇਂ ਮੈਂ ਪਹਿਲਾਂ ਤੋਂ ਹੀ ਦੱਸਦਾ ਰਹਿਣਾ ਵੀ ਆਪਣੇ ਦੇਖੋ ਵੀ ਕਿੰਨੇ ਕਿੱਲਿਆਂ ਦਾ ਤੁਸੀਂ ਅਚਾਰ ਪਾ ਰਹੇ ਹੋ। ਜੇਕਰ ਹੁਣ ਇਹ ਪੰਜ ਪੰਜ ਕਿੱਲਿਆਂ ਦਾ ਆਪਾਂ ਅਚਾਰ ਪਾ ਰਹੇ ਹਾਂ ਤਾਂ ਚੌੜਾਈ ਹੈਗੀ ਆ ਵੀਹ ਫੁੱਟ ਅਤੇ ਲੰਬਾਈ ਹੈਗੀ ਆ ਪੰਜਾਹ ਫੁੱਟ। ਪੰਜਾਹ ਬਾਏ ਵੀਹ ਦੇ ਵਿੱਚ ਪੰਜ ਕਿੱਲਿਆਂ ਦਾ ਅਚਾਰ ਪਾਇਆ ਅਤੇ ਉਚਾਈ ਇਹਦੀ ਬਹੁਤ ਆਪਾਂ ਘੱਟ ਲੈ ਕੇ ਗਏ ਹਾਂ, ਜ਼ਿਆਦਾ ਉਚਾਈ ਨਹੀਂ ਲੈ ਕੇ ਗਏ ਹੈਗੇ। ਪਰ ਹੁਣ ਦੇ ਸਮੇਂ ਦੇ ਵਿੱਚ ਜਿਹੜੇ ਸਾਇਲਜ ਵਾਲੇ ਪਿੱਟ ਨੇ ਉਹ ਡੂੰਘੇ ਪੱਟਣ ਦੀ ਲੋੜ ਨਹੀਂ ਹੁੰਦੀ। ਹੁਣ ਸਮਾਂ ਫੋਰ ਬਾਈ ਫੋਰ ਟਰੈਕਟਰਾਂ ਦਾ ਹੋ ਗਿਆ, ਆਪਾਂ ਵੀ ਫੋਰ ਬਾਈ ਫੋਰ ਲਿਆਏ ਅਤੇ ਜਿਹੜੇ ਫੋਰ ਬਾਈ ਫੋਰ ਟਰੈਕਟਰ ਨੇ ਇਹ ਉੱਪਰ ਤੱਕ ਅਚਾਰ ਲੈ ਜਾਂਦੇ ਨੇ। ਇਹਨਾਂ ਫੋਰ ਵੀਲ ਟਰੈਕਟਰਾਂ ਦੇ ਨਾਲ ਕਿਸਾਨ ਭਰਾਵੋ ਤੁਸੀਂ ਅਚਾਰ ਨੂੰ ਉੱਚਾ ਜ਼ਿਆਦਾ ਤੋਂ ਜ਼ਿਆਦਾ ਲੈ ਸਕਦੇ ਹੋ ਅਤੇ ਤੁਹਾਨੂੰ ਜ਼ਿਆਦਾ ਡੂੰਘਾ ਟੋਆ ਪੱਟਣ ਦੀ ਵੀ ਜ਼ਰੂਰਤ ਨਹੀਂ ਪੈਂਦੀ। ਇਸ ਦੇ ਨਾਲ ਹੀ ਜੇਕਰ ਅਗਲੀ ਗੱਲ ਕਰੀਏ ਤਾਂ ਕਿਸਾਨ ਭਰਾ ਬਾਰ-ਬਾਰ ਮੈਸੇਜਾਂ ਰਾਹੀਂ ਪੁੱਛ ਰਹੇ ਨੇ ਵੀ ਕੋਈ ਫੰਗੀਸਾਈਡ ਦਵਾਈਆਂ ਮਾਰਕੀਟ ਦੇ ਵਿੱਚ ਬਹੁਤ ਆ ਰਹੀਆਂ ਅਲੱਗ-ਅਲੱਗ ਕੰਪਨੀਆਂ ਦੀਆਂ, ਕੀ ਅਸੀਂ ਫੰਗੀਸਾਈਡ ਦਵਾਈਆਂ ਦੀ ਸਪਰੇਅ ਕਰ ਸਕਦੇ ਹਾਂ ਜਾਂ ਅਲੱਗ-ਅਲੱਗ ਵੀ ਸਾਨੂੰ ਸਮੱਸਿਆ ਬਹੁਤ ਆਈ ਆ ਪਿਛਲੇ ਸਾਲ, ਕੀ ਕਿਸਾਨ ਭਰਾਵਾਂ ਦੇ ਮੈਸੇਜ ਆ ਰਹੇ ਨੇ। ਦੇਖੋ ਕਿਸਾਨ ਭਰਾਵੋ, ਮੈਨੂੰ ਤਕਰੀਬਨ ਪੰਜ ਕੁ ਸਾਲ ਹੋ ਚੁੱਕੇ ਨੇ ਅਚਾਰ ਪਾਉਂਦਿਆਂ ਨੂੰ ਅਤੇ ਆਪਣੇ ਜੋ ਗੁਆਂਢੀਆਂ ਦੇ ਪਾ ਰਹੇ ਨੇ ਉਹਨਾਂ ਨੂੰ ਤਕਰੀਬਨ ਦਸ ਗਿਆਰਾਂ ਸਾਲ ਹੋ ਚੁੱਕੇ ਨੇ ਅਚਾਰ ਪਾਉਂਦਿਆਂ ਨੂੰ, ਅਤੇ ਹੋਰ ਵੀ ਪੰਜਾਬ ਦੇ ਵਿੱਚ ਤਕਰੀਬਨ ਵੀਹ ਤੋਂ ਵੀਹ ਬਾਈ ਸਾਲ ਹੋ ਚੁੱਕੇ ਨੇ ਅਚਾਰ ਪੈਂਦੇ ਨੂੰ। ਪਹਿਲਾਂ ਇਹ ਦੇਖੋ ਅਚਾਰ ਜਿਹੜਾ ਕੰਮ ਆ ਅਮੈਰੀਕਾ ਵਰਗੇ ਦੇਸ਼ਾਂ ਤੋਂ ਸ਼ੁਰੂ ਹੋ ਕੇ ਆਇਆ ਆ ਅਤੇ ਅਮੈਰੀਕਾ, ਇਟਲੀ, ਉੱਧਰ ਯੂਰਪ ਦੀਆਂ ਕੰਟਰੀ ਦੇ ਵਿੱਚ ਸ਼ੁਰੂ ਹੋ ਕੇ ਆਇਆ ਸੀ ਅਤੇ ਆਪਣੇ ਵੀਹ ਬਾਈ ਸਾਲਾਂ ਤੋਂ ਆ ਰਿਹਾ ਪੰਜਾਬ ਦੇ ਵਿੱਚ। ਪਰ ਵੀਹ ਬਾਈ ਸਾਲ ਜਿਹੜਿਆਂ ਦਾ ਜ਼ਿਆਦਾ ਵਧੀਆ ਐਕਸਪੀਰੀਅੰਸ ਆ ਉਹ ਇਹੀ ਗੱਲ ਕਹਿੰਦੇ ਨੇ ਵੀ ਇਹਦੇ ਵਿੱਚ ਮੱਕੀ ਦੇ ਟੋਕੇ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਪਾਉਣਾ।
ਨਾ ਕੋਈ ਨਮਕ ਪਾਉਣਾ, ਨਾ ਕੋਈ ਫੰਗੀਸਾਈਡ ਸਪਰੇਅ ਕਰਨੀ ਆ, ਨਾ ਕੋਈ ਪਾਣੀ ਪਾਉਣਾ ਆ, ਕੁਝ ਵੀ ਨਹੀਂ ਪਾਉਣਾ। ਕੇਵਲ ਮੱਕੀ ਦਾ ਟੋਕਾ ਆਪਾਂ ਪਾ ਕੇ ਅਤੇ ਉਹਦੀ ਲਤੜਾਈ ਕਰਨੀ ਆ। ਲਤੜਾਈ ਇੰਨੀ ਕੁ ਜ਼ਿਆਦਾ ਕਰਨੀ ਆ ਵੀ ਤੁਸੀਂ ਸਕਰੀਨ 'ਤੇ ਦੇਖ ਪਾ ਰਹੇ ਹੋ ਵੀ ਟਰੈਕਟਰ ਵਾਰ-ਵਾਰ ਫਿਰਦੇ ਰਹਿਣਾ ਚਾਹੀਦਾ, ਤਾਂ ਜੋ ਟਰੈਕਟਰ ਦੀ ਜਿਹੜੀ ਗੁੱਡੀ ਆ ਵਿੱਚ ਸਪਣੀ ਸਟਾਰਟ ਹੋ ਜਾਵੇ। ਇੰਨਾ ਕੁ ਜ਼ਿਆਦਾ ਆਪਾਂ ਟਰੈਕਟਰ ਫੇਰ ਦੇਣਾ ਵੀ ਜਦੋਂ ਵੀ ਆਪਾਂ ਇਹਦੇ ਉੱਪਰ ਲਿਫਟ ਵਾਲੀ ਟਰਾਲੀ ਦੇ ਨਾਲ ਅਚਾਰ ਉਤਾਰਨ ਲੱਗੀਏ ਤਾਂ ਉਹ ਟਰਾਲੀ ਦਬੇ ਨਾ, ਆਰਾਮ ਦੇ ਨਾਲ ਲਿਫਟ ਵਾਲੀ ਟਰਾਲੀ ਵੀ ਉੱਪਰ ਟੋਏ ਦੇ ਉੱਪਰ ਫਿਰਦੀ ਤੁਰਦੀ ਆਪਾਂ ਨੂੰ ਨਜ਼ਰ, ਜਿਵੇਂ ਕਿ ਸਕਰੀਨ 'ਤੇ ਆ ਰਹੀ ਹੈ, ਇੱਦਾਂ ਹੀ ਰਹਿਣਾ ਚਾਹੀਦਾ ਹੈ ਦੋਸਤੋ। ਤਕਰੀਬਨ ਜੇਕਰ ਤੁਸੀਂ ਮੱਕੀ ਦਾ ਅਚਾਰ ਪਾ ਦਿੰਦੇ ਹੋ, ਸਾਰਾ ਕੁਝ ਪ੍ਰੋਪਰ ਤੁਹਾਡਾ ਸ਼ਾਮ ਨੂੰ ਹੋ ਜਾਂਦਾ, ਲਤੜਾਈ ਹੋ ਜਾਂਦੀ ਆ, ਮੈਂ ਤਾਂ ਕਹਾਂਗਾ ਵੀ ਦੂਸਰੇ ਦਿਨ ਉਹਦਾ ਕਾਗਜ਼ ਉਤਾਰ ਕੇ ਦੁਬਾਰੇ ਚਾਰ ਪੰਜ ਘੰਟੇ ਟਰੈਕਟਰ ਦੁਬਾਰੇ ਫਿਰ ਫੇਰਨਾ ਚਾਹੀਦਾ। ਟਰੈਕਟਰ ਵਾਲੇ ਡਰਾਈਵਰ ਨੂੰ ਇੱਕ ਵਾਰੀ ਰੋਟੀ ਪਾਣੀ ਖਵਾ ਕੇ ਚਾੜ੍ਹ ਦਿਓ। ਚਾਰ ਪੰਜ ਘੰਟੇ ਲਤੜਾਈ ਹੋਣੀ ਬਹੁਤ ਜ਼ਰੂਰੀ ਆ। ਇਹਦੇ ਨਾਲ ਕਿਸੇ ਵੀ ਕਿਸਮ ਦੀ ਫੰਗਸ ਵਗੈਰਾ ਤੁਹਾਡੇ ਸਾਈਲੇਜ ਦੇ ਵਿੱਚ ਨਹੀਂ ਆਵੇਗੀ। ਜਦੋਂ ਤੁਹਾਡਾ ਅਚਾਰ ਆ ਜਿਹੜਾ ਟੋਆ ਸਾਈਲੇਜ ਪਿੱਟ ਆ, ਉਹ ਫੁੱਲ ਏਅਰ ਟਾਈਟ ਹੋ ਜਾਵੇਗਾ, ਬਿਲਕੁਲ ਵੀ ਉਹਦੇ ਵਿੱਚ ਹਵਾ ਨਹੀਂ ਰਹੇਗੀ, ਤਾਂ ਉਹਦੇ ਵਿੱਚ ਕੋਈ ਵੀ ਸਮੱਸਿਆ ਨਹੀਂ ਆਵੇਗੀ। ਜਦੋਂ ਉਹ ਪੋਲਾ ਰਹਿੰਦਾ ਆ, ਉਹਦੇ ਵਿੱਚ ਹਵਾ ਪੈਂਦੀ ਆ, ਤਾਂ ਉਹ ਇਹ ਹਵਾਵਾਂ ਪੈਣ ਦੇ ਨਾਲ ਹੀ ਉਹਦੇ ਵਿੱਚ ਫੰਗਸ ਵਗੈਰਾ ਦੀਆਂ ਸਮੱਸਿਆ ਆਉਂਦੀਆਂ ਨੇ। ਇਸ ਲਈ ਮੈਂ ਕਿਸਾਨ ਭਰਾਵਾਂ ਨੂੰ ਵਾਰ-ਵਾਰ ਇਹੀ ਅਪੀਲ ਕਰਦਾ ਹਾਂ ਵੀ ਤੁਸੀਂ ਆਪਣੇ ਅਚਾਰ ਵਾਲੇ ਟੋਏ ਦੀ ਫੁੱਲ ਏਅਰ ਟਾਈਟ ਕਰਨੀ ਆ, ਉਹਨੂੰ ਵਾਰ-ਵਾਰ ਲਤੜਾਈ ਕਰਨੀ ਆ ਅਤੇ ਉਹਦੇ ਉੱਪਰ ਕਾਗਜ਼ ਪਾ ਕੇ ਪੂਰੀ ਤਰ੍ਹਾਂ ਆਲੇ ਦੁਆਲਿਓਂ ਬੰਦ ਕਰਨਾ ਆ। ਕਿਸੇ ਵੀ ਪਾਸਿਓਂ ਉਹਦੇ ਵਿੱਚ ਤੁਹਾਡਾ ਜਿਹੜਾ ਸਾਈਲੇਜ ਵਾਲਾ ਪਿੱਟਾ ਲਿਫਾਫੇ ਦੇ ਵਿੱਚ ਹਵਾ ਨਹੀਂ ਜਾਣੀ ਚਾਹੀਦੀ। ਤੁਸੀਂ ਜਦੋਂ ਇੱਕ ਵਾਰੀ ਉਹਨੂੰ ਢੱਕ ਦੇਵੋਗੇ, ਦੂਸਰੇ ਦਿਨ ਉਹਨੇ ਆਪਣੇ ਆਪ ਹੀ ਵੈਕਿਊਮ ਦੀ ਤਰ੍ਹਾਂ ਲਿਫਾਫੇ ਨੇ ਇਕੱਠਾ ਹੋ ਜਾਣਾ, ਚਿਪਕ ਜਾਣਾ ਆ ਅਤੇ ਉਹਦੇ ਆਲੇ ਦੁਆਲੇ ਬਿਲਕੁਲ ਪੂਰੀ ਮਿੱਟੀ ਪਾ ਦੇਣੀ ਆ, ਤਾਂ ਜੋ ਇੱਕ ਸੀਲ ਬੰਦ ਏਅਰ ਟਾਈਟ ਉਹ ਬਣ ਜਾਵੇ। ਇਸ ਤੋਂ ਇਲਾਵਾ ਕਿਸਾਨ ਭਰਾਵੋ, ਤੁਸੀਂ ਸਾਈਲੇਜ ਪਿੱਟ ਨੂੰ ਆਕਾਰ ਚੰਗੀ ਤਰ੍ਹਾਂ ਦੇਵੋ, ਉਹਦੀ ਪਾਣੀ ਦੀ ਢਲਾਣ ਬਰਾਬਰ ਰੱਖੋ। ਜਿਸ ਸਾਈਡ ਵੀ ਤੁਸੀਂ ਲੈ ਕੇ ਜਾਣੀ ਆ, ਸੈਂਟਰ ਵਿੱਚੋਂ ਉਸਨੂੰ ਉੱਚਾ ਰੱਖੋ। ਜਿਵੇਂ ਵੀ ਤੁਸੀਂ ਸਕਰੀਨ ਉੱਤੇ ਦੇਖ ਰਹੇ ਹੋ ਵੀ ਲੈਫਟ ਸਾਈਡ ਜੋ ਪਿੱਟ ਆ ਉਹ ਰੈਡੀ ਹੋ ਚੁੱਕਿਆ ਅਤੇ ਰਾਈਟ ਸਾਈਡ ਪਿੱਟ ਵਿੱਚ ਹਾਲੇ ਮੱਕੀ ਹੋਰ ਪਵੇਗੀ, ਟੋਕਾ ਉਸਨੂੰ ਫਿਰ ਰੈਡੀ ਕਰਾਂਗੇ। ਜੋ ਲੈਫਟ ਸਾਈਡ ਤੁਸੀਂ ਸਕਰੀਨ 'ਤੇ ਦੇਖ ਰਹੇ ਹੋ, ਇਹਦੇ 'ਤੇ ਟਰੈਕਟਰ ਆਪਾਂ ਫੋਰ ਬਾਈ ਫੋਰ ਫੇਰ ਰਹੇ ਹਾਂ। ਇਹਨੂੰ ਸੈਂਟਰ ਵਿੱਚੋਂ ਉੱਚਾ ਰੱਖਿਆ ਗਿਆ ਆ, ਪਾਣੀ ਦੀ ਢਲਾਣ ਸਾਈਡਾਂ 'ਤੇ ਦਿੱਤੀ ਗਈ ਆ ਅਤੇ ਭਾਵ ਕਿ ਚਾਰੇ ਸਾਈਡਾਂ 'ਤੇ ਨੂੰ ਦਿੱਤੀ ਗਈ ਆ, ਤਾਂ ਜੋ ਪਾਣੀ ਆ ਜਿਹੜਾ ਆਸਾਨ ਤਰੀਕੇ ਦੇ ਨਾਲ ਇਸ ਤੋਂ ਨੀਚੇ ਡਿੱਗ ਸਕੇ ਅਤੇ ਕੋਈ ਵੀ ਪਾਣੀ ਦੀ ਸਮੱਸਿਆ ਅੰਦਰ ਤੱਕ ਨਾ ਜਾਵੇ। ਅਤੇ ਇਹ ਢਲਾਣ ਤੁਸੀਂ ਖੁਦ ਆਪ ਮੈਨੂਅਲ ਤਰੀਕੇ ਦੇ ਨਾਲ ਤਿਆਰ ਕਰ ਲਿਆ ਕਰੋ, ਪੰਜਿਆਂ ਨਾਲ, ਟੋਕਰਿਆਂ ਦੇ ਨਾਲ ਅਚਾਰ ਨੂੰ ਸੈਂਟਰ ਵਿੱਚ ਲੈ ਕੇ ਆਇਆ ਕਰੋ। ਅਤੇ ਜਿਹੜੀ ਲਤੜਾਈ ਆ ਕਿਸਾਨ ਭਰਾਵੋ, ਉਹ ਜ਼ਿਆਦਾ ਤੋਂ ਜ਼ਿਆਦਾ ਕਰੋ। ਟਰੈਕਟਰ ਨੂੰ ਵਿੰਦੇ ਵਿੰਦੇ ਫੇਰਦੇ ਰਹੋ। ਫੋਰ ਬਾਈ ਫੋਰ ਟਰੈਕਟਰ ਦਾ ਇਹੀ ਫਾਇਦਾ ਹੁੰਦਾ ਹੈ, ਤੁਸੀਂ ਸਕਰੀਨ 'ਤੇ ਦੇਖ ਪਾ ਰਹੇ ਹੋ ਵੀ ਟਰੈਕਟਰ ਬਿਲਕੁਲ ਅੱਗੇ ਆ ਚੁੱਕਿਆ ਅਤੇ ਹੌਲੀ ਹੌਲੀ ਆਰਾਮ ਨਾਲ ਪਿੱਛੇ ਜਾ ਰਿਹਾ।
ਉਹਨੇ ਕਿਨਾਰੀਆਂ ਤੋਂ ਵੀ ਟਰੈਕਟਰ ਨੇ ਬਿਲਕੁਲ ਉਹਨੂੰ ਤਵਾਈ ਪੂਰੀ ਕਰ ਦੇਣੀ ਆ। ਇਹੀ ਫੋਰ ਬਾਈ ਫੋਰ ਟਰੈਕਟਰ ਦਾ ਫਾਇਦਾ ਆ। ਇਸ ਤੋਂ ਇਲਾਵਾ ਬਹੁਤ ਸਾਰੇ ਕਿਸਾਨ ਭਰਾਵਾਂ ਦੇ ਮੈਸੇਜ ਆ ਰਹੇ ਨੇ ਵੀ ਅਚਾਰ ਵਾਲੇ ਟੋਆ ਕਿੱਦਾਂ ਦਾ ਲਿਫਾਫਾ ਅਸੀਂ ਵਰਤੀਏ ਤਾਂ ਜੋ ਚੰਗੇ ਤਰੀਕੇ ਦੇ ਨਾਲ ਢੱਕਿਆ ਜਾ ਸਕੇ ਅਤੇ ਉਹਦੇ ਵਿੱਚ ਟੈਂਪਰੇਚਰ ਵੀ ਘੱਟ ਰਹੇ। ਦੇਖੋ ਕਿਸਾਨ ਭਰਾਵੋ, ਆਪਾਂ ਪਿਛਲੇ ਤਿੰਨ ਚਾਰ ਸਾਲਾਂ ਤੋਂ ਆਹ ਲਿਫਾਫਾ ਵਰਤ ਰਹੇ ਹਾਂ। ਇੱਕ ਸਾਈਡ ਤੋਂ ਕਾਲਾ ਆ, ਇੱਕ ਸਾਈਡ ਤੋਂ ਚਿੱਟਾ ਆ ਅਤੇ ਇਹਦੀ ਕੁਆਲਿਟੀ ਵੀ ਬਹੁਤ ਅੱਛੀ ਆ। ਥੋੜ੍ਹਾ ਜਿਹਾ ਪਤਲਾ ਜ਼ਰੂਰ ਹੁੰਦਾ ਆ, ਹੋਰ ਮਾਰਕੀਟ ਵਿੱਚ ਇੱਦੋਂ ਮੋਟੇ ਵੀ ਆਉਂਦੇ ਨੇ, ਪਰ ਇਹ ਲਚਕਦਾਰ ਹੁੰਦਾ ਆ, ਧੁੱਪ ਦੇ ਨਾਲ ਇਹ ਜਲਦੀ ਖਰਾਬ ਨਹੀਂ ਹੁੰਦਾ। ਆਪਣੇ ਕੋਲੇ ਪਿਛਲੇ ਤਿੰਨ ਸਾਲਾਂ ਦੇ ਟੋਟੇ ਵੀ ਪਏ ਨੇ, ਧੁੱਪ ਨਾਲ ਬਿਲਕੁਲ ਵੀ ਖਰਾਬ ਨਹੀਂ ਹੋਏ ਹੈਗੇ। ਜਿੱਥੇ ਪੰਜਾ ਵਗੈਰਾ ਲੱਗਿਆ, ਕੱਟ ਲੱਗਿਆ, ਆਪਣੇ ਖੁਦ ਦੀ ਗਲਤੀ ਕਰਕੇ ਲੱਗਿਆ, ਪਰ ਧੁੱਪ ਨਾਲ ਇਹ ਕਾਗਜ਼ ਖਰਾਬ ਨਹੀਂ ਹੁੰਦਾ। ਅਤੇ ਕਾਲਾ ਪਾਸਾ ਇਹਦਾ ਆਪਾਂ ਨੇ ਨੀਚੇ ਰੱਖਣਾ ਹੁੰਦਾ ਅਤੇ ਚਿੱਟਾ ਪਾਸਾ ਉੱਪਰ ਰੱਖਣਾ ਹੁੰਦਾ ਆ। ਉਂਝ ਵੀ ਜੇਕਰ ਆਪਾਂ ਕਾਲੇ ਰੰਗ ਦੇ ਕੱਪੜੇ ਪਾ ਕੇ ਧੁੱਪ ਵਿੱਚ ਗੇੜਾ ਦੇਵਾਂਗੇ ਤਾਂ ਆਪਾਂ ਨੂੰ ਜਲਦੀ ਤੋਂ ਜਲਦੀ ਮੁੜਕਾ ਆ ਜਾਵੇਗਾ, ਅਤੇ ਜੇਕਰ ਆਪਾਂ ਚਿੱਟੇ ਰੰਗ ਦੇ ਕੱਪੜੇ ਪਾ ਕੇ ਜਾਵਾਂਗੇ ਤਾਂ ਆਪਾਂ ਨੂੰ ਮੁੜਕਾ ਥੋੜ੍ਹਾ ਲੇਟ ਆਵੇਗਾ। ਚਿੱਟੇ ਰੰਗ ਦੇ ਕੱਪੜਿਆਂ ਵਿੱਚ ਟੈਂਪਰੇਚਰ ਆ ਜਿਹੜਾ ਦੋ ਤਿੰਨ ਡਿਗਰੀ ਘੱਟ ਜਾਂਦਾ ਆ, ਅਤੇ ਇਸੇ ਕਰਕੇ ਕਾਲੇ ਰੰਗ ਦਾ ਜਿਹੜਾ ਲਿਫਾਫਾ ਨੀਚੇ ਰੱਖਣਾ ਹੈ ਅਤੇ ਚਿੱਟੇ ਰੰਗ ਦਾ ਸਾਈਡ ਉੱਪਰ ਰੱਖਣੀ ਹੁੰਦੀ ਆ। ਅਤੇ ਬਹੁਤ ਕਿਸਾਨ ਭਰਾ ਇਹਦੀ ਕੀਮਤ ਬਾਰੇ ਪੁੱਛਦੇ ਨੇ ਵੀ ਇਹ ਕਿੰਨੀ ਕੁ ਕੀਮਤ ਦਾ ਪੈਂਦਾ ਆ। ਇਹ ਅਸੀਂ ਖੰਨੇ ਤੋਂ ਲੈ ਕੇ ਆਏ ਸੀ। ਖੰਨੇ ਜਿਹੜਾ ਇਹਦਾ ਰੇਟ ਆ ਮੈਂ ਤੁਹਾਨੂੰ ਦੱਸ ਦਿੰਦਾ ਆ, ਢਾਈ ਰੁਪਈਏ ਸਕੁਅਰ ਫੁੱਟ ਦੇ ਹਿਸਾਬ ਨਾਲ ਦਿੰਦੇ ਨੇ ਉਹ। ਤੁਸੀਂ ਜਦੋਂ ਵੀ ਮਾਰਕੀਟ ਦੇ ਵਿੱਚ ਇਹ ਲਿਫਾਫੇ ਦੀ ਖਰੀਦਦਾਰੀ ਕਰਨ ਦੇ ਲਈ ਜਾਵੋ, ਕਿਹੜੇ ਮਰਜ਼ੀ ਸ਼ਹਿਰ ਵਿੱਚ ਜਾਵੋ, ਤੁਸੀਂ ਸਭ ਤੋਂ ਪਹਿਲਾਂ ਅਚਾਰ ਵਾਲਾ ਟੋਆ ਪੁੱਟ ਲਓ, ਉਹਨੂੰ ਤਿਆਰ ਕਰ ਲਓ ਅਤੇ ਉਹਨੂੰ ਸਾਈਡਾਂ ਤੋਂ ਮਿਣ ਕੇ ਲੰਬਾਈ ਚੌੜਾਈ ਦੋ ਦੋ ਫੁੱਟ ਐਕਸਟਰਾ ਲੈ ਕੇ ਆਇਓ। ਹਮੇਸ਼ਾ ਦੋ ਦੋ ਫੁੱਟ ਵਾਧੂ ਲੈ ਕੇ ਆਇਓ ਸਾਈਡਾਂ ਤੋਂ, ਤਾਂ ਜੋ ਆਪਾਂ ਨੂੰ ਢੱਕਣ ਦੇ ਵਿੱਚ ਕੋਈ ਵੀ ਸਮੱਸਿਆ ਨਾ ਆਵੇ। ਅਤੇ ਅਚਾਰ ਵਾਲੇ ਟੋਏ ਦਾ ਜਿਹੜਾ ਕਵਰ ਆ ਦੋਸਤੋ, ਹਮੇਸ਼ਾ ਵਧੀਆ ਹੀ ਵਰਤਿਆ ਕਰੋ। ਜੇਕਰ ਇਹ ਘਟੀਆ ਨਿਕਲ ਜਾਵੇ, ਧੁੱਪ ਦੇ ਨਾਲ ਖਤਮ ਹੋਣ ਲੱਗ ਜਾਂਦਾ ਹੈ। ਮੋਟੇ ਪਤਲੇ ਦੀ ਗੱਲ ਨਹੀਂ ਹੁੰਦੀ, ਚੀਜ਼ ਚੱਲਣ ਦੀ ਗੱਲ ਹੁੰਦੀ ਆ। ਉਹਦੇ ਵਿੱਚ ਵਧੀਆ ਮਟੀਰੀਅਲ ਦਾ ਜੇ ਬਣਿਆ ਹੋਇਆ ਹੋਵੇਗਾ ਤਾਂ ਧੁੱਪ ਦੇ ਨਾਲ ਉਹਨੂੰ ਕੋਈ ਇਫੈਕਟ ਨਹੀਂ ਪਵੇਗਾ। ਅਤੇ ਦੋਸਤੋ, ਇਹਨੂੰ ਢੱਕਣ ਦੇ ਲਈ ਵਿੱਚ ਕਿਸਾਨ ਭਰਾ ਹਰੀ ਚਾਦਰ ਦਾ ਵਰਤੋਂ ਵਿੱਚ ਲਿਆ ਰਹੇ ਨੇ, ਜਿਹੜੀ ਕਿ ਆਪਾਂ ਛਾਂ ਦੇ ਲਈ ਵਰਤਦੇ ਹਾਂ ਹਰੀ ਚਾਦਰ, ਅਤੇ ਉਹਨੂੰ ਵੀ ਉਹਦੇ ਉੱਪਰ ਵੀ ਮਿੱਟੀ ਪਾਈ ਜਾਂਦੀ ਆ। ਦੇਖੋ, ਮਿੱਟੀ ਪਾਉਣਾ ਚੰਗੀ ਗੱਲ ਆ, ਕੋਈ ਮਾੜੀ ਗੱਲ ਨਹੀਂ ਹੈਗੀ, ਪਰ ਆਪਾਂ ਬਹੁਤ ਘੱਟ ਪਾਉਂਦੇ ਹਾਂ ਕਿਉਂਕਿ ਮਿੱਟੀ ਉਤਾਰਨੀ ਵੀ ਬਹੁਤ ਔਖੀ ਹੁੰਦੀ ਆ। ਜੇਕਰ ਉਹਨੂੰ ਕਹੀਆਂ ਦੇ ਨਾਲ ਉਤਾਰਾਂਗੇ ਤਾਂ ਆਪਣਾ ਜਿਹੜਾ ਕਾਗਜ਼ ਆ ਉਹ ਫਟ ਜਾਵੇਗਾ, ਉਹਦੇ ਵਿੱਚ ਸੁਰਾਖ ਹੋ ਜਾਣਗੇ। ਜੇਕਰ ਹੱਥਾਂ ਨਾਲ ਉਤਾਰਦੇ ਹਾਂ ਤਾਂ ਉਹਦੇ 'ਤੇ ਬਹੁਤ ਜ਼ਿਆਦਾ ਮਿਹਨਤ ਆਉਂਦੀ ਆ। ਇਸ ਕਰਕੇ ਦੋਸਤੋ, ਆਪਾਂ ਮਿੱਟੀ ਪਾਉਣ ਦੇ ਹੱਕ ਵਿੱਚ ਥੋੜ੍ਹਾ ਘੱਟ ਆ। ਥੋੜ੍ਹਾ ਮਿੱਟੀ ਖਿੰਡਾ ਦਿੱਤੀ ਜਾਵੇ, ਜ਼ਿਆਦਾ ਟਰਾਲੀਆਂ ਭਰ ਕੇ ਮਿੱਟੀ ਦੀਆਂ ਨਾ ਪਾਈਆਂ ਜਾਣ, ਥੋੜ੍ਹੀ ਥੋੜ੍ਹੀ ਮਿੱਟੀ ਖਿੰਡਾ ਦਿੱਤੀ ਜਾਵੇ ਤਾਂ ਜ਼ਿਆਦਾ ਵਧੀਆ। ਅਤੇ ਇਸ ਤੋਂ ਇਲਾਵਾ ਤੁਸੀਂ ਆਲੇ ਦੁਆਲੇ ਕੰਡਿਆਲੀ ਤਾਰ ਜ਼ਰੂਰ ਲਗਾ ਕੇ ਰੱਖੋ ਤਾਂ ਜੋ ਬਾਹਰਲੇ ਜਿਹੜੇ ਜਾਨਵਰ ਨੇ ਉਹ ਇਸ ਦੇ ਉੱਪਰ ਅਟੈਕ ਨਾ ਕਰਨ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਲਾਈਕ ਐਂਡ ਕਮੈਂਟ ਜ਼ਰੂਰ ਕਰ ਦਿਆ ਕਰੋ ਦੋਸਤੋ, ਅਤੇ ਜੇਕਰ ਵੀਡੀਓ ਵਧੀਆ ਲੱਗਦੀ ਆ ਤਾਂ ਆਪਣੇ ਹੋਰ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਕਰ ਦਿਆ ਕਰੋ, ਤਾਂ ਜੋ ਇਹ ਜਿਹੜੀ ਆਪਾਂ ਇਨਫੋਰਮੇਸ਼ਨ ਦਿੰਦੇ ਹਾਂ, ਸਹੀ ਇਨਫੋਰਮੇਸ਼ਨ ਦਿੰਦੇ ਹਾਂ, ਇਹ ਸਾਰਿਆਂ ਤੱਕ ਜ਼ਰੂਰ ਪਹੁੰਚ ਸਕੇ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਜਲਦੀ ਹੀ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਸਤਿ।